ਕੀ ਮਤਲਬ ਭਾਜੀ ਨਹੀਂ ਪਤਾ ਕਿ ਜਿਵੇਂ ਵਧੀਆ ਆਈ ਆ ਸਾਨੂੰ ਇਹ।
ਪਿੱਛੋਂ ਆਈ ਆ, ਵਧੀਆ। ਤੇ ਹੁਣ ਇਹ ਆਪਾਂ ਚੈੱਕ ਪਾਸ ਕੀਤੀ ਆ 3 ਮਹੀਨਿਆਂ ਦੀ।
ਹਾਂਜੀ।
ਤੇ ਹੁਣ ਤੁਹਾਡੇ ਇਹ ਕਿੰਨੇ ਪਸ਼ੂ ਰਿਪੀਟਰ ਸੀਗੇ ਜਿਹੜੇ, ਤੇ ਕਿੰਨੇ ਪਸ਼ੂ ਆ ਤੁਹਾਡੇ ਕੋਲ?
ਐਲੇ ਮੇਰੇ ਤੋਂ ਭਾਜੀ ਅੱਠ ਪਸ਼ੂ ਆ।
ਅੱਠ ਪਸ਼ੂ ਆ। ਅੱਠਾਂ, ਹਾਂ।
ਅੱਠ ਪਸ਼ੂ ਆ, ਦੋ ਛੋਟੇ ਆ ਵਿੱਚ।
ਦੋ ਛੋਟੇ ਆ।
ਹਾਂਜੀ।
ਤੇ ਇਹਦੇ ਵਿੱਚੋਂ ਕਿੰਨੇ ਰਿਪੀਟਰ ਸੀਗੇ ਤੁਹਾਡੇ?
ਭਾਜੀ, ਇਹਦੇ ਵਿੱਚੋਂ ਮੇਰੇ ਰਿਪੀਟਰ ਹੀ ਕੰਮ ਚੱਲਦਾ ਜੀ ਸਾਰਿਆਂ ਦਾ।
ਰਿਪੀਟਰ ਹੀ।
ਮਤਲਬ 2 ਸਾਲ ਮੈਂ ਉਹ ਬਹੁਤ ਤੰਗ ਰਿਹਾ।
2 ਸਾਲ ਤੋਂ ਕਿੰਨੇ ਕੁ ਟੀਕੇ ਲਗਾ ਚੁੱਕੇ ਹੋ?
ਮੈਂ ਭਾਜੀ ਇਹਦੇ ਰੰਗ ਪੰਜ ਪੰਜ, ਛੇ ਛੇ, ਸੱਤ, ਮਤਲਬ ਇੰਨੇ ਕਈ ਸੱਤ ਲਗਾ ਤੇ।
ਅੱਠ ਅੱਠ, ਨੌ ਨੌ ਲਗਾ ਠੀਕ ਹੈ, ਠੀਕ ਹੈ।
ਲਗਾ ਲਏ। ਕਿਸੇ ਦੇ ਕਿੰਨੇ।
ਚਲੋ, ਹੁਣ ਤੁਹਾਡੇ ਤਕਰੀਬਨ ਕਿੰਨੇ ਕਨਸੀਵ ਆ?
ਹੁਣ ਭਾਜੀ ਸਾਰੇ ਆ ਕਨਸੀਵ।
ਸਾਰੇ ਹੀ ਕਨਸੀਵ ਆ। ਚਲੋ ਠੀਕ ਆ, ਤੇ ਬੜਾ ਧੰਨਵਾਦ ਆ ਉਹ ਮਾਲਕ ਦਾ।
ਹੋਏ ਵੀ ਕਨਸੀਵ ਜਦੋਂ ਦੇ ਤੁਸੀਂ ਆਏ ਆ।
ਚਲੋ।
ਉਸ ਤੋਂ ਬਾਅਦ ਪਹਿਲਾਂ ਮਤਲਬ ਮੈਂ ਆਪਣੇ ਮਿੱਤਰ ਤਾਂ ਸੀਗੇ, ਚਲੋ ਅਸੀਂ ਨਹੀਂ ਸੀਗਾ ਨਾ, ਮਤਲਬ ਮੇਰੇ ਬਾਪ ਏਡਾ ਨਹੀਂ ਸੀਗਾ।
ਨਹੀਂ, ਚਲੋ।
ਪਹਿਲਾਂ ਜਦੋਂ ਡਾਕਟਰ ਹੋਰਾਂ ਤੋਂ ਨਹੀਂ ਹੋਏ ਕਨਸੀਵ, ਪਹਿਲਾਂ ਮਤਲਬ ਜ਼ੋਰ ਲਾਇਆ ਜਾਂ ਆਪਣਾ ਕਿਸਮਤ ਕਹਿ ਲਈਏ ਜਾਂ ਉਦਾਂ ਕਹਿ ਲਈਏ, ਨਹੀਂ ਕਨਸੀਵ ਨਹੀਂ ਹੁੰਦੇ ਸੀ।
ਨਹੀਂ, ਦੇਖੋ, ਇਦਾਂ ਆ ਕਿ ਡਾਕਟਰ ਤਾਂ ਸਾਰੇ ਹੀ ਬੜੇ ਸਿਆਣੇ ਆ, ਸਾਰੇ ਵਧੀਆ ਹੀ ਆ, ਸਾਡੇ ਨਾਲੋਂ ਸਾਰੇ ਸਿਆਣੇ ਆ। ਦੂਜੇ ਨੰਬਰ ਤੇ ਇਹ ਆ ਕਿ ਦੁੱਧ ਤੇ ਪੁੱਤ ਕਰਮਾਂ ਦਾ ਆ।
ਮੈਂ ਉਹੀ ਦੱਸਿਆ, ਆਪਣੀ
ਇਹ ਸਭ ਮਾਲਕ ਦਾ ਹੀ ਆ ਇਹਦੇ ਵਿੱਚ ਹੱਥ ਵੱਸ। ਤੇ ਦੂਜੇ ਨੰਬਰ ਤੇ ਇਹ ਆ ਕਿ ਜਿੱਦਾਂ ਵੀ ਤੁਹਾਡੇ ਆ ਹੁਣ ਸਾਰੇ ਪਸ਼ੂ ਜੇ ਕਨਸੀਵ ਕੀਤੇ ਆ ਨਾ, ਇਹ ਤੇਰੀ ਮਿਹਨਤ ਹੀ ਆ ਮੇਰਾ ਵੀਰ।
ਹਾਂਜੀ।
ਫਾਰਮਰ ਉਦੋਂ ਹੀ ਡੁੱਬਦਾ ਆ ਜਦੋਂ ਉਹਦਾ ਪਸ਼ੂ ਕਨਸੀਵ ਨਹੀਂ ਹੁੰਦਾ।
ਹਾਂਜੀ।
ਜਦੋਂ ਉਹ ਰਿਪੀਟਰ ਰਹਿੰਦੇ ਆ ਫਿਰ। ਇਹ ਹੁਣ ਪਸ਼ੂ ਉਹੀ ਵਧੀਆ ਆ ਜਿਹੜਾ 5-7 ਮਹੀਨਿਆਂ ਚ ਸੂਣ ਤੋਂ ਬਾਅਦ ਕਨਸੀਵ ਹੋ ਜਾਏ।
ਇਹ ਗੱਲ ਭਾਜੀ ਵੀ ਇਹ ਤਾਂ ਬੰਦਾ
ਜੇ ਫਾਰਮਰ ਹੀ ਡੁੱਬ ਗਿਆ ਤਾਂ ਫਿਰ ਸਾਰਾ ਕੁਝ ਹੀ ਨੁਕਸਾਨ ਹੀ ਆ ਨਾ।
ਨੁਕਸਾਨ ਹੀ।
ਚਲੋ, ਬਹੁਤ ਧੰਨਵਾਦ ਤੁਹਾਡਾ। ਹੁਣ ਤੁਹਾਡਾ ਆ ਵੀ ਕਨਸੀਵ ਕਰ ਗਈ ਆ।
ਹਾਂਜੀ।
ਉਹ ਇੱਕ ਛੋਟੀ ਰਹਿ ਗਈ ਆ।
ਛੋਟੀ ਰਹਿ ਗਈ।
ਉਹਦੇ ਹੁਣ ਤੁਸੀਂ ਜਰਾ ਥੋੜ੍ਹੀ ਜਿਹੀ ਹੋਰ ਮਿਹਨਤ ਕਰੋ, ਆਪੇ ਹੀ ਕਨਸੀਵ ਹੋ ਗਈ।
ਨਹੀਂ ਨਹੀਂ, ਉਹ ਵੀ ਹੋਊਗੀ, ਮਾਲਕ ਹੋਊ, ਮਾਲਕ ਦੀ ਕਿਰਪਾ ਨਾਲ ਹੀ ਆ, ਤੁਹਾਨੂੰ ਦੱਸਿਆ ਜੀ, ਇਹ ਤਾਂ ਕਰਮ।